ਕੀ ਕਹਾਣੀ ਹੈ ਕਿ ਉਹਨਾਂ ਨੂੰ ਇਹ ਕਾਰਟ ਵੀ ਲਗਾਉਣਾ ਪਿਆ ਤੇ ਆਸਟ੍ਰੇਲੀਆ ਤੋਂ ਰਿਟਰਨ ਵੀ ਨੇ, ਇਸ ਦੇ ਪਿੱਛੇ ਕੀ ਖਾਸ ਵਜ੍ਹਾ ਹੈ, ਕਿਉਂ ਉਹਨਾਂ ਨੂੰ ਆਸਟ੍ਰੇਲੀਆ ਤੋਂ ਰਿਟਰਨ ਹੋਣਾ ਪਿਆ, ਸਾਰੀਆਂ ਗੱਲਾਂ ਜਾਣਾਂਗੇ।
ਆਸਟ੍ਰੇਲੀਆ ਗਿਆ ਸੀਗਾ ਦੋ ਹਜ਼ਾਰ ਚੌਦਾਂ ਚ। ਮੈਂ ਬੇਸਿਕਲੀ ਅੰਮ੍ਰਿਤਸਰ ਤੋਂ ਰਹਿਣ ਵਾਲਾ ਤੇ ਨਾਲ ਦੀ ਨਾਲ ਜਿੱਦਾਂ ਕਿ ਆਪਾਂ ਦੋ ਹਜ਼ਾਰ ਚੌਦਾਂ ਦੇ ਵਿੱਚ ਮੈਂ ਆਸਟ੍ਰੇਲੀਆ ਗਿਆ ਸੀਗਾ ਅਕਤੂਬਰ 'ਚ, ਤੇ ਆਪਣੀ ਸਕੂਲਿੰਗ ਕਰਨ ਵਾਸਤੇ, ਮਤਲਬ ਕਿ ਈਅਰ ਬਾਰਾਂ ਮੈਂ ਆਪਣੀ ਉੱਥੇ ਕੰਪਲੀਟ ਕਰੀ ਹੈ।
ਓਕੇ।
ਤੇ ਉਹਨਾਂ ਦੀ ਜਿਹੜੀ ਕਮਰਸ਼ੀਅਲ ਕੁਕਰੀ ਇਨ ਬਿਟਵੀਨ ਮੇਰਾ ਡਿਊਰਿੰਗ ਕੋਰਸ ਦੇ ਵਿੱਚ ਕਿ ਉਹਨਾਂ ਦੀ ਡੈਥ ਹੋ ਗਈ ਸੀਗੀ, ਤਾਂ ਕਰਕੇ ਆਸਟ੍ਰੇਲੀਆ ਤੋਂ ਮੈਂ ਵਾਪਿਸ ਆ ਗਿਆ ਸੀਗਾ ਇਨ ਬਿਟਵੀਨ। ਹਾਂਜੀ,
ਜਦੋਂ ਤੁਸੀਂ ਘਰਦਿਆਂ ਨੂੰ ਦੱਸਿਆ ਵੀ ਫੈਸਲਾ ਲੈ ਲਿਆ ਸੀਗਾ ਵੀ ਮੈਂ ਵਾਪਸ ਆਉਣਾ ਆਸਟ੍ਰੇਲੀਆ ਤੋਂ, ਤਾਂ ਉਹਨਾਂ ਦਾ ਉਸ ਟਾਈਮ ਦੇ ਉੱਤੇ ਕੀ ਅ, ਖਿਆਲ ਸੀਗੇ ਵੀ ਉਹਨਾਂ ਨੇ ਰੋਕਿਆ ਤੁਹਾਨੂੰ?
ਉਸ ਟਾਈਮ ਤਾਂ ਚਲੋ ਜੀ, ਉਸ ਟਾਈਮ ਤਾਂ ਜਿੱਦਾਂ ਫਾਦਰ ਸਾਹਿਬ ਐਕਸਪਾਇਰ ਹੋਏ ਸੀਗੇ ਤਾਂ ਇਦਾਂ ਦਾ ਕੁਝ ਨਹੀਂ ਸੀਗਾ ਕਿ ਕਿ ਇੱਥੇ ਹੀ ਰਹੂੰਗਾ ਮੈਂ, ਹਨਾ, ਕਿ ਵਾਪਿਸ ਵੀ ਜਾਣਾ ਸੀ। ਦੋ ਵਾਰੀ ਅਪਲਾਈ ਵੀ ਕਰਿਆ, ਲੇਕਿਨ ਜਿਹੜਾ ਆਸਟ੍ਰੇਲੀਆ ਐਮਬੈਸੀ ਨੇ ਮੇਰਾ ਵੀਜ਼ਾ ਜਿਹੜਾ ਉਹ ਰਿਜੈਕਟ ਕਰਤਾ ਸੀਗਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ, ਮੈਂ ਸੋਨੀਆ। ਸੋ ਅੱਜ ਅਸੀਂ ਜਿਸ ਥਾਂ ਤੇ ਪਹੁੰਚੇ ਹਾਂ, ਥਾਂ ਜੋ ਆ ਨਾਨ ਵੈਜ ਦੇ ਸ਼ੌਕੀਨਾਂ ਵਾਸਤੇ ਬਹੁਤ ਖਾਸ ਹੋਣ ਵਾਲੀ ਹੈ, ਕਿਉਂਕਿ ਅੱਜ ਅਸੀਂ ਪਹੁੰਚੇ ਹਾਂ Mohali ਦੇ ਪੰਜ ਫੇਸ, ਜਿੱਥੇ ਚਿਕਨ ਤੁਹਾਨੂੰ ਵੈਰਾਈਟੀ ਮਿਲ ਜਾਏਗੀ, ਕਿਉਂਕਿ ਇੱਕ ਸ਼ੈਫ ਦੇ ਵੱਲੋਂ ਬਣਾਇਆ ਜਾ ਰਿਹਾ, ਸੋ ਖਾਸ ਵੀ ਹੋਣ ਵਾਲਾ ਹੈ। ਸੋ ਕੀ ਕਹਾਣੀ ਹੈ ਕਿ ਉਹਨਾਂ ਨੂੰ ਇਹ ਕਾਰਟ ਵੀ ਲਗਾਉਣਾ ਪਿਆ ਤੇ ਆਸਟ੍ਰੇਲੀਆ ਤੋਂ ਰਿਟਰਨ ਵੀ ਨੇ, ਇਸ ਦੇ ਪਿੱਛੇ ਕੀ ਖਾਸ ਵਜ੍ਹਾ ਹੈ, ਕਿਉਂ ਉਹਨਾਂ ਨੂੰ ਆਸਟ੍ਰੇਲੀਆ ਤੋਂ ਰਿਟਰਨ ਹੋਣਾ ਪਿਆ, ਸਾਰੀਆਂ ਗੱਲਾਂ ਜਾਣਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ ਉਹਨਾਂ ਦਾ। ਅ, ਸਤਿ ਸ਼੍ਰੀ ਅਕਾਲ ਜੀ, ਸਵਾਗਤ।
ਸਤਿ ਸ਼੍ਰੀ ਅਕਾਲ ਮੈਮ। ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹਾਲ ਚਾਲ?
ਬਹੁਤ ਵਧੀਆ, ਤੁਸੀਂ ਸੁਣਾਓ ਜੀ?
ਬਹੁਤ ਵਧੀਆ। ਸੋ ਅ, ਸਭ ਤੋਂ ਪਹਿਲਾਂ ਤਾਂ ਮੈਂ ਇਹ ਜਾਣਨਾ ਚਾਹੁੰਦੀ ਹਾਂ ਵੀ ਤੁਸੀਂ ਨਾਲ ਨਾਲ ਕੰਮ ਵੀ ਕਰੋ ਤੇ ਅ, ਕਿਵੇਂ ਸ਼ੌਂਕ ਕਿਵੇਂ ਪਿਆ ਸੀਗਾ ਵੀ ਸ਼ੈਫ ਵਾਲੀ ਲਾਈਨ 'ਚ ਜਾਣਾ ਆ, ਐਂਡ ਫਿਰ ਆਸਟ੍ਰੇਲੀਆ ਤੋਂ ਵੀ ਰਿਟਰਨ ਹੋਏ ਹੋ, ਕੀ ਕੀ ਵਜ੍ਹਾ ਰਹੀ ਸੀਗੀ, ਸਭ ਜਾਣਨਾ ਮੈਂ।
ਨਹੀਂ ਨਹੀਂ, ਕੋਈ ਗੱਲ ਨਹੀਂ। ਹਾਂਜੀ, ਐਕਚੁਅਲੀ ਮੈਂ ਆਸਟ੍ਰੇਲੀਆ ਗਿਆ ਸੀਗਾ ਦੋ ਹਜ਼ਾਰ ਚੌਦਾਂ ਚ। ਮੈਂ ਬੇਸਿਕਲੀ ਅੰਮ੍ਰਿਤਸਰ ਤੋਂ ਰਹਿਣ ਵਾਲਾ ਤੇ ਨਾਲ ਦੀ ਨਾਲ ਜਿੱਦਾਂ ਕਿ ਆਪਾਂ ਦੋ ਹਜ਼ਾਰ ਚੌਦਾਂ ਦੇ ਵਿੱਚ ਮੈਂ ਆਸਟ੍ਰੇਲੀਆ ਗਿਆ ਸੀਗਾ ਅਕਤੂਬਰ 'ਚ, ਤੇ ਆਪਣੀ ਸਕੂਲਿੰਗ ਕਰਨ ਵਾਸਤੇ, ਮਤਲਬ ਕਿ ਈਅਰ ਬਾਰਾਂ ਮੈਂ ਆਪਣੀ ਉੱਥੇ ਕੰਪਲੀਟ ਕਰੀ ਹੈ।
ਓਕੇ
ਫਿਰ ਕਹਿੰਦੇ ਜੀ ਪੀ ਆਰ ਦੇ ਲਈ ਆਪਾਂ ਜਿਹੜੀ ਹੈ ਕਿ ਕਮਰਸ਼ੀਅਲ ਕੁਕਰੀ ਜੁਆਇਨ ਕਰ ਲਈ ਸੀ, ਮਤਲਬ ਕਿ ਹੈ ਨਾ ਐਡਮਿਸ਼ਨ ਲੈ ਲਈ ਸੀ ਉਹਦੇ 'ਚ।
ਓਕੇ
ਪਰ ਆਉਂਦਾ ਕੁਛ ਨਹੀਂ ਸੀਗਾ, ਨਾ ਕੋਈ ਇੱਦਾਂ ਦਾ ਇੰਟਰਸਟ ਸੀਗਾ, ਇੰਟਰਸਟ ਆਪਣਾ ਲੋਅ 'ਚ ਸੀਗਾ।
ਹੂੰ
ਪਰ ਪੀ ਆਰ ਦੇ ਰਿਗਾਰਡਿੰਗ ਜਿੱਦਾਂ ਆਪਾਂ ਜੇ ਦੇਖੀ ਕਿ ਹੈ ਨਾ ਕਿ ਪੀ ਆਰ ਦੇ ਲਈ ਆਪਾਂ ਨੂੰ ਜਿਹੜੀ ਕਿ ਕਮਰਸ਼ੀਅਲ ਕੁਕਰੀ ਸੀ ਇੱਕ ਹੈ ਨਾ ਉਸ ਟਾਈਮ ਦੇ ਵਿੱਚ ਜਿਹੜੀ ਸਾਨੂੰ ਪੀ ਆਰ ਦਵਾ ਸਕਦੀ ਸੀਗੀ।
ਹੂੰ
ਤੇ ਆਪਾਂ ਉਸ ਤੋਂ ਬਾਅਦ ਦੇ ਵਿੱਚ ਕੀ ਕਮਰਸ਼ੀਅਲ ਕੁਕਰੀ ਲੈ ਲਈ। ਔਰ ਇਨ ਬਿਟਵੀਨ ਮੇਰੇ ਫਾਦਰ ਜਿਹੜੇ ਉਹ ਠੀਕ ਨਹੀਂ ਰਹਿੰਦੇ ਸੀਗੇ, ਤੇ ਉਹਨਾਂ ਦੀ ਜਿਹੜੀ ਕਮਰਸ਼ੀਅਲ ਕੁਕਰੀ ਇਨ ਬਿਟਵੀਨ ਮੇਰਾ ਡਿਊਰਿੰਗ ਕੋਰਸ ਦੇ ਵਿੱਚ ਕਿ ਉਹਨਾਂ ਦੀ ਡੈਥ ਹੋ ਗਈ ਸੀਗੀ, ਤਾਂ ਕਰਕੇ ਆਸਟ੍ਰੇਲੀਆ ਤੋਂ ਮੈਂ ਵਾਪਿਸ ਆ ਗਿਆ ਸੀਗਾ ਇਨ ਬਿਟਵੀਨ। ਹਾਂਜੀ
ਸੋ ਕਾਰਟ ਦੇ ਉੱਤੇ ਤੁਹਾਡੇ ਅ, ਫਿਲਹਾਲ ਕੀ ਕੀ ਮਿਲਦਾ ਹੈ ਔਰ ਅ, ਕਿੰਨੇ ਕੁ ਦਿਨ ਕਾਰਟ ਲਗਾਉਂਦੇ ਹੋ ਤੁਸੀਂ?
ਮੈਮ, ਮੰਡੇ ਟੂ ਸੈਟਰਡੇ ਸਾਡਾ ਕਾਰਟ ਰਹਿੰਦਾ ਔਰ ਇਹਦੇ ਵਿੱਚ ਆਈਟਮਸ ਤੇ ਸਾਡੇ ਕੋਲ ਬਹੁਤ ਕੁਛ ਹੈ। ਅੱਜ ਵੀ ਆਊਟ ਆਫ ਮੈਨਿਊ ਲੈ ਕੇ ਆਏ ਹਾਂ। ਅੱਜ ਸਾਡੇ ਕੋਲ ਜਿੱਦਾਂ ਮੈਂ ਤੁਹਾਨੂੰ ਦਿਖਾ ਦਿੰਦਾ, ਇਹ ਸਾਡੇ ਕੋਲ ਚਿਕਨ ਚੰਗੇਜ਼ੀ ਹੈ, ਜੋ ਕਿ ਦਿੱਲੀ ਸਟਾਈਲ ਹੈ, ਬਟ ਆਪਾਂ ਪੰਜਾਬੀ ਸਟਾਈਲ ਬਣਾਉਂਦੇ ਹਾਂ, ਜਿੱਦਾਂ ਦੀ ਆਪਣੇ ਪੰਜਾਬੀਆਂ ਨੂੰ ਪਸੰਦ ਹੈ। ਔਰ ਸਾਡੇ ਕੋਲ ਤੁਹਾਨੂੰ ਮਿਲ ਜਾਏਗਾ ਚਿਕਨ ਕਰੀ ਮਿਲ ਜਾਏਗੀ, ਕੋਰਮਾ ਸਟਾਈਲ ਹੈ ਇਹ ਵੀ। ਔਰ ਇਹ ਵੀ ਜਿਹੜੀ ਕਰੀ ਹੈ ਸਾਡੀ ਕੋਰਮਾ ਸਟਾਈਲ ਹੈ। ਔਰ ਰੋਟੇਟ ਡੇਲੀ ਜਿਹੜਾ ਸਾਡਾ ਮੈਨਿਊ ਹੈ, ਉਹ ਰੋਟੇਟ ਹੁੰਦਾ ਰਹਿੰਦਾ ਮੈਮ। ਹਾਂਜੀ,
ਸੋ ਜਿਹੜੇ ਕਸਟਮਰਸ ਆਉਂਦੇ ਆ ਤੁਹਾਡੇ ਕੋਲ, ਉਹਨਾਂ ਦਾ ਕਿੰਨਾ ਕੁ ਕਿਵੇਂ ਦਾ ਰਿਸਪੌਂਸ ਰਹਿੰਦਾ?
ਬਹੁਤ ਵਧੀਆ ਰਿਸਪੌਂਸ ਰਹਿੰਦਾ, ਕਿਉਂਕਿ ਵਧੀਆ ਜੇ ਕੁਆਲਿਟੀ ਦਵਾਂਗੇ, ਵਧੀਆ ਕੁਆਂਟੀਟੀ ਦਵਾਂਗੇ ਰੀਜ਼ਨੇਬਲ ਪ੍ਰਾਈਸ ਦੇ ਨਾਲ, ਤਾਂ ਹੋਪ ਸੋ ਹੈ ਕਿ ਕਸਟਮਰ ਸਾਡੇ ਕੋਲ ਜਿਹੜੇ ਆਉਂਦੇ ਉਹ ਵਧੀਆ ਤਾਰੀਫ ਵੀ ਕਰਕੇ ਜਾਂਦੇ ਆ।
ਅੱਛਾ, ਜਿਵੇਂ ਤੁਸੀਂ ਕਿਹਾ ਸੀ ਵੀ ਫਾਦਰ ਸਾਹਿਬ ਦੇ ਡੈਥ ਤੋਂ ਬਾਅਦ ਤੁਸੀਂ ਇੱਥੇ ਆਏ ਹੋ, ਤਾਂ ਘਰਦਿਆਂ ਨਾਲ ਜਦੋਂ ਤੁਸੀਂ ਘਰਦਿਆਂ ਨੂੰ ਦੱਸਿਆ ਵੀ ਫੈਸਲਾ ਲੈ ਲਿਆ ਸੀਗਾ ਵੀ ਮੈਂ ਵਾਪਸ ਆਉਣਾ ਆਸਟ੍ਰੇਲੀਆ ਤੋਂ, ਤਾਂ ਉਹਨਾਂ ਦਾ ਉਸ ਟਾਈਮ ਦੇ ਉੱਤੇ ਕੀ ਅ, ਖਿਆਲ ਸੀਗੇ ਵੀ ਉਹਨਾਂ ਨੇ ਰੋਕਿਆ ਤੁਹਾਨੂੰ?
ਉਸ ਟਾਈਮ ਤਾਂ ਚਲੋ ਜੀ, ਉਸ ਟਾਈਮ ਤਾਂ ਜਿੱਦਾਂ ਫਾਦਰ ਸਾਹਿਬ ਐਕਸਪਾਇਰ ਹੋਏ ਸੀਗੇ, ਤਾਂ ਇਦਾਂ ਦਾ ਕੁਝ ਨਹੀਂ ਸੀਗਾ ਕਿ ਕਿ ਇੱਥੇ ਹੀ ਰਹੂੰਗਾ ਮੈਂ, ਹਨਾ, ਕਿ ਵਾਪਸ ਵੀ ਜਾਣਾ ਸੀ। ਦੋ ਵਾਰੀ ਅਪਲਾਈ ਵੀ ਕਰਿਆ, ਲੇਕਿਨ ਜਿਹੜਾ ਆਸਟ੍ਰੇਲੀਆ ਐਮਬੈਸੀ ਨੇ ਮੇਰਾ ਵੀਜ਼ਾ ਜਿਹੜਾ ਉਹ ਰਿਜੈਕਟ ਕਰਤਾ ਸੀਗਾ। ਫਿਰ ਮਨ 'ਚ ਇੱਕ ਕੜਚਨ ਆ ਗਈ ਕਿ ਨਹੀਂ, ਆਪਾਂ ਇੱਥੇ ਕੁਝ ਕਰਨਾ ਹੈ, ਜੇ ਹੱਥ ਦੇ ਵਿੱਚ ਸਕਿੱਲਸ ਹੈਗੇ ਆ। ਉੱਥੇ ਮੈਂ ਐਜ਼ ਏ ਸ਼ੈਫ ਜਿਹੜਾ ਤਿੰਨ ਸਾਲ ਕੰਮ ਵੀ ਕਰਿਆ, ਤੇ ਫਿਰ ਆਪਣੇ ਮਨ ਦੇ ਵਿੱਚ ਸੀਗਾ ਕਿ ਇੱਥੇ ਹੀ ਕੁਝ ਕਰਨਾ, ਚਾਹੇ ਛੋਟਾ ਬਿਜ਼ਨਸ ਕਰੀਏ ਚਾਹੇ ਵੱਡਾ ਕਰੀਏ, ਪਰ ਕਰਨਾ ਇੱਥੇ ਆਪਣਾ ਹੀ ਹੈ। ਹਾਂਜੀ
ਸੋ ਇਹ ਵਧੀਆ ਕੰਮ ਹੋ ਗਿਆ ਹੈ ਨਾ, ਇੱਕ ਪਹਿਚਾਣ ਵੀ ਬਣ ਗਈ ਆ ਵੱਖਰੇ ਤੌਰ ਤੋਂ, ਐਂਡ ਲੋਕ ਵੀ ਆ ਰਹੇ, ਜੁੜ ਰਹੇ, ਸੋ ਵਧੀਆ ਪਿਆਰ ਮਿਲ ਰਿਹਾ।
ਹਾਂਜੀ, ਬਿਲਕੁਲ ਜੀ ਬਿਲਕੁਲ, ਪਿਆਰ ਬਹੁਤ ਮਿਲ ਰਿਹਾ ਹੈ, ਲੋਕ ਆ ਰਹੇ ਹੈ, ਖਾ ਰਹੇ ਹੈ, ਵਧੀਆ ਸ਼ਾਬਾਸ਼ ਵੀ ਦੇ ਰਹੇ ਹੈ ਕਿ ਠੀਕ ਹੈ, ਆਪਣੇ ਪੰਜਾਬ 'ਚ ਰਹਿ ਕੇ ਇੱਕ ਸਟਾਰਟਅਪ ਕਰਿਆ।
ਤੇ
ਔਰ ਇੱਕ ਨੌਜਵਾਨਾਂ ਨੂੰ ਮੈਸੇਜ ਵੀ ਜਾਂਦਾ ਜਿਹੜੇ ਬਾਹਰ ਨੂੰ ਭੱਜਦੇ ਨੇ ਕਿ ਠੀਕ ਹੈ ਕਿ ਜਿਹਦੇ ਹੱਥ 'ਚ ਸਕਿੱਲਸ ਹੈ ਜਾਂ ਕੁਛ ਹੈਗਾ, ਹੁਨਰ ਹੈਗਾ, ਉਹ ਆਪਣਾ ਇੱਥੇ ਰਹਿ ਕੇ ਵੀ ਆਪਣਾ ਗੁਜ਼ਾਰਾ ਕਰ ਸਕਦੇ ਆ।
ਅੱਛਾ, ਜਿਵੇਂ ਅਮਰੀਕਾ ਵਾਲਿਆਂ ਨੇ ਵੀ ਡਿਪੋਰਟ ਕੀਤੇ ਆ ਬਹੁਤ ਸਾਰੇ ਇੰਡੀਅਨਸ, ਉਹਨਾਂ ਉੱਤੇ ਤੁਹਾਡਾ ਕੀ ਵਿਚਾਰ ਹੈ?
ਉਹਨਾਂ ਦੇ ਉੱਤੇ ਇਹੀ ਵਿਚਾਰ ਹੈ ਕਿ ਦੇਖੋ, ਜੇ ਘਰਦਿਆਂ ਕੋਲ ਪੈਸੇ ਹੈਗੇ ਆ ਚੰਗੇ ਖਾਸੇ, ਚਾਲੀ ਪੰਜਾਹ ਲੱਖ ਰੁਪਈਆ ਹੈਗਾ, ਤੇ ਤੁਸੀਂ ਉਸ ਚੀਜ਼ ਨੂੰ ਜਿੱਦਾਂ ਕਿ ਹੈ ਨਾ ਚੰਗੀ ਚੰਗੀ ਜਗ੍ਹਾ ਤੇ ਯੂਟੀਲਾਈਜ਼ ਕਰੋ, ਹਨਾ, ਕਿ ਉਸ ਚੀਜ਼ ਨੂੰ ਤੁਸੀਂ ਚੰਗੀ ਤਰ੍ਹਾਂ ਤੇ ਜਗ੍ਹਾ ਤੇ ਖਰਚ ਕਰੋ, ਆਪਣਾ ਕੋਈ ਛੋਟਾ ਬਿਜ਼ਨਸ ਖੋਲ੍ਹ ਲਓ, ਕਿ ਤਾਂ ਕਿ ਜਿਹੜਾ ਕਿ ਉਹਨਾਂ ਨੂੰ ਵੀ ਤੁਹਾਡਾ ਕੋਈ ਇੱਦਾਂ ਦਾ ਹਨਾ ਕਿ ਇੱਦਾਂ ਦੀ ਸਿਚੁਏਸ਼ਨ ਬਣੇ ਕਿ ਉਹਨਾਂ ਨੂੰ ਵੀ ਮਤਲਬ ਕਿ ਨਾ ਕਿ ਔਖਾ ਹੋਵੇ ਕਿ ਯਾਰ ਚਾਲੀ ਪੰਜਾਹ ਲੱਖ ਰੁਪਈਆ ਮੁੰਡੇ ਨੇ ਡੋਬਤਾ, ਹੁਣ ਵਾਪਸ ਆ ਗਏ ਆ।
ਅੱਛਾ, ਤੁ- ਤੁਸੀਂ ਵੀ ਬਾਹਰ ਜਾ ਕੇ ਆਏ ਹੋ, ਤੁਹਾਡਾ ਮਤਲਬ ਤੁਹਾਨੂੰ ਕੀ ਲੱਗਦਾ ਵੀ ਬਾਹਰ ਜਾਣਾ ਚਾਹੀਦਾ ਹੈ ਜਾਂ ਫਿਰ ਇੱਥੇ ਰਹਿ ਕੇ ਬਿਜ਼ਨਸ ਸ਼ੁਰੂ ਕਰੋ ਜ਼ਿਆਦਾ ਵਧੀਆ ਹੈ?
ਦੇਖੋ ਜੀ, ਇੱਥੇ ਰਹਿ ਕੇ ਵੀ ਬੰਦਾ ਕਰ ਸਕਦਾ ਹੈ। ਦੇਖੋ, ਆਪਾਂ ਉਦੋਂ ਟਰਾਈ ਨਹੀਂ ਸੀ ਕਰਿਆ ਤਾਂ ਆਪਾਂ ਕਹਿ ਨਹੀਂ ਸੀ ਸਕਦੇ ਕਿ ਇੱਥੇ ਕੁਝ ਹੋ ਸਕਦਾ ਹੈ, ਬਟ ਆਪਾਂ ਹੁਣ ਕਰ ਰਹੇ ਹਾਂ ਤਾਂ ਸਾਨੂੰ ਲੱਗਦਾ ਕਿ ਠੀਕ ਹੈ, ਸਾਡੇ ਪੰਜਾਬ 'ਚ ਵੀ ਬਹੁਤ ਕੁਛ ਹੈ ਕਰਨ ਲਈ। ਜਦੋਂ ਪ੍ਰਵਾਸੀ ਆ ਕੇ ਇੱਥੇ ਸਾਰਾ ਕੁਝ ਕਰ ਸਕਦੇ ਆ ਤਾਂ ਆਪਾਂ ਕਿਉਂ ਨਹੀਂ ਕਰ ਸਕਦੇ? ਇੱਥੇ ਰੀਜ਼ਨ ਇੱਕ ਸਵਾਲ ਇਹੀ ਜਾਗਦਾ ਕਿ ਆਪਾਂ ਕਿਉਂ ਨਹੀਂ ਕਰ ਸਕਦੇ ਹੈਗੇ? ਜਦੋਂ ਸਾਡੇ ਹੱਥ 'ਚ ਰੱਬ ਨੇ ਹੁਨਰ ਦਿੱਤਾ, ਇੰਨਾ ਵਧੀਆ ਹੁਨਰ ਹੈ, ਤੇ ਆਪਾਂ ਉਸ ਚੀਜ਼ ਨੂੰ ਚੰਗੀ ਜਗ੍ਹਾ ਤੇ ਯੂਟੀਲਾਈਜ਼ ਕਿਉਂ ਨਹੀਂ ਕਰਦੇ, ਹਨਾ? ਬਾਹਰ ਵੱਲ ਭੱਜਦੇ ਹਾਂ, ਬਾਹਰ ਕਿਹੜਾ ਸਾਨੂੰ ਡੀਸੀ ਦੀਆਂ ਕੁਰਸੀਆਂ ਦਿੱਤੀਆਂ ਹੁੰਦੀਆਂ ਉਹਨਾਂ ਨੇ। ਬਾਹਰ ਵੀ ਤਾਂ ਜਾ ਕੇ ਅਸੀਂ ਡਰਾਈਵਰੀ ਹੋ ਗਈ, ਕਲੀਨਿੰਗ ਹੋ ਗਈ, ਡਿਸ਼ ਵਾਸ਼ਿੰਗ ਹੋ ਗਈ, ਇਦਾਂ ਦੀਆਂ ਜੌਬਸ ਕਰਦੇ ਹਾਂ ਜਿਹੜੀਆਂ ਮੈਂ ਕੀਤੀਆਂ ਹੋਈਆਂ ਨੇ।
ਸੋ, ਬ- ਅਹ ਬਾਹਰ ਤੋਂ ਇੱਥੇ ਆ ਗਏ ਹੋ, ਪਰ ਅ, ਬਾਹਰ ਵੀ ਬਹੁਤ ਸਾਰਾ ਸਟਰਗਲ ਕਰਨਾ ਪਿਆ ਹੋਊਗਾ ਤੇ ਇੱਥੇ ਵੀ ਸਟਰਗਲ ਕਰਨਾ ਪਿਆ ਹੋਊਗਾ ਜਦੋਂ ਕਾਰਡ ਲਗਾਇਆ, ਸੋ ਉਹ ਸਟਰਗਲ ਕਿਵੇਂ ਦਾ ਰਿਹਾ ਤੁਹਾਡਾ ਬਾਹਰ ਦਾ ਐਂਡ ਇੱਥੋਂ ਦਾ ਵੀ?
ਬਿਲਕੁਲ ਬਿਲਕੁਲ ਜੀ, ਸਟਰਗਲ ਦੇਖੋ ਜੀ, ਸਟਰਗਲ ਤਾਂ ਸਾਰੀ ਜਗ੍ਹਾ, ਬਿਨਾਂ ਸਟਰਗਲ ਤੋਂ ਕੋਈ ਜ਼ਿੰਦਗੀ ਨਹੀਂ ਹੈਗੀ, ਹਨਾ। ਜੇ ਸਟਰਗਲ ਦੀ ਗੱਲ ਕਰੀਏ ਤਾਂ ਸਟਰਗਲ ਹਜੇ ਵੀ ਕਰ ਰਹੇ ਹਾਂ, ਕਿਉਂਕਿ ਜ਼ਿੰਦਗੀ 'ਚ ਇੰਨੀ ਜਗ੍ਹਾ ਇੰਨੀ ਜਲਦੀ ਜਿਹੜੀ ਸਕਸੈਸ ਮਿਲ ਜੇ ਉਹਨੂੰ ਸਕਸੈਸ ਨਹੀਂ ਕਹਿੰਦੇ, ਹਨਾ। ਤੇ ਨਹੀਂ ਨਹੀਂ ਨਹੀਂ। ਤੇ ਬਾਕੀ ਸਾਡੀ ਜਿਹੜੀ ਸਟਰਗਲ ਹੈ ਉਹ ਚੱਲ ਰਹੀ ਹੈ, ਬਾਬਾ ਜੀ ਸੁਣ ਰਹੇ ਆ, ਬਸ ਕਸਟਮਰ ਸਾਡੇ ਕੋਲ ਆ ਰਹੇ ਆ ਜੀ। ਹਾਂਜੀ, ਔਰ ਵਧੀਆ ਰਿਸਪੌਂਸ ਵੀ ਹੈ। ਹਾਂਜੀ।
ਅੱਛਾ, ਮੈਨੂੰ ਆਪਣਾ ਥੋੜਾ ਜਿਹਾ ਕਾਰਟ ਦੇ ਬਾਰੇ ਦੱਸੋ ਵੀ ਅ, ਜਿੱਦਾਂ ਕਸਟਮਰਸ ਆ ਰਹੇ ਆ, ਉਹ ਸੈਕਿੰਡ ਟਾਈਮ ਵੀ ਲੈ ਸਕਦੇ ਆ?
ਚਿਕਨ ਚੰਗੇਜ਼ੀ ਹੈ, ਸੌਰੀ, ਇੱਕ ਮਿੰਟ।
ਮਤਲਬ ਹਾਂਜੀ, ਤੁਸੀਂ ਕਰ ਲਓ।
ਚਿਕਨ ਚੰਗੇਜ਼ੀ ਖਾਓਗੇ? ਪੈਕ ਹੈ।
ਸੋ ਇੱਥੇ ਜਿਹੜੇ ਵੀ ਕਸਟਮਰਸ ਆ ਰਹੇ ਆ, ਅ, ਤੁਸੀਂ ਵੇਖ ਸਕਦੇ ਹੋ ਵੀ ਅ, ਲੋਕਾਂ ਦੇ ਵੱਲੋਂ ਵੀ ਬਹੁਤ ਪਿਆਰ ਦਿੱਤਾ ਜਾ ਰਿਹਾ ਐਂਡ ਮੇਰੇ ਹਿਸਾਬ ਦੇ ਨਾਲ ਕਸਟਮਰਸ ਜੋ ਆ ਸੈਕਿੰਡ ਟਾਈਮ ਵੀ ਅ, ਅ, ਆ ਕੇ ਲੈ ਸਕਦੇ ਆ ਚਿਕਨ ਵਗੈਰਾ ਜਿਹੜਾ।
ਹੰਡਰਡ ਹੰਡਰਡ ਹੰਡਰਡ। ਹਾਂਜੀ, ਗ੍ਰੇਵੀ ਅਨਲਿਮਟਿਡ ਹੈ ਸਾਡੀ।
ਓਕੇ, ਗ੍ਰੇਵੀ ਲੈ।
ਹਾਂਜੀ।
ਕੀ ਬਾਤ ਹੈ, ਇਹ ਵੀ ਬਹੁਤ ਵਧੀਆ ਜੀ। ਤਾਂ ਜਿਵੇਂ ਅ, ਵੈਸੇ ਆਪਾਂ Mohali ਦੇ ਵਿੱਚ ਦੇਖੀਏ ਤਾਂ ਬਹੁਤ veg items and veg food ਬਹੁਤ ਮਿਲ ਜਾਂਦਾ ਹੈ।
ਬਿਲਕੁਲ ਮੈਮ।
ਤਾਂ ਤੁਹਾਡੇ ਵੱਲੋਂ ਇਹ ਸੋਚ ਕੇ ਲਗਾਇਆ ਗਿਆ ਸੀ ਕਿ ਵੀ ਚਿਕਨ ਵਾਲਾ ਇਸ ਕਰਕੇ ਲਗਾਉਣਾ ਕਿਉਂਕਿ ਘੱਟ ਹੀ ਆ?
ਇੱਕ ਤਾਂ ਮੈਂ ਸਪੈਸ਼ਲ ਆ, ਮੇਰੀ ਸਪੈਸ਼ਲਿਟੀ ਇਹੀ ਹੈ ਕਿ ਮੈਨੂੰ ਨਾਨ ਵੈਜ ਬਹੁਤ ਵਧੀਆ ਆਉਂਦਾ, ਤੇ ਇਸ ਚੀਜ਼ ਨੂੰ ਸੋਚ ਕੇ ਵੀ ਮੈਂ ਨਾਨ ਵੈਜ ਰੱਖਿਆ।
ਅੱਛਾ,
ਬਾਕੀ ਕਿ ਆਪਣਾ ਜਿਹੜਾ ਸਵਾਦ ਹੈ ਮੈਂ ਲੋਕਾਂ ਤੱਕ ਪਹੁੰਚਾ ਸਕਾਂ, ਬਸ ਇਹੀ ਸੋਚ ਕੇ ਲਗਾਇਆ। ਬਾਕੀ ਠੀਕ ਹੈ, ਸਰਵੇ ਵੀ ਕਰਿਆ ਸੀਗਾ ਕਿ ਕਿਤੇ ਨਾਨ ਵੈਜ ਨਹੀਂ ਸੀਗਾ, ਔਰ ਇੰਨੇ ਰੀਜਨੇਬਲ ਪ੍ਰਾਈਸ ਦੇ ਵਿੱਚ ਕਿ ਮੈਂ ਜਿਹੜਾ ਕਿ ਨਾਨ ਵੈਜ ਪ੍ਰੋਵਾਈਡ ਕਰ ਪਾ ਰਿਹਾ।
ਹਾਂ, ਰੇਅਰ ਹੈ। ਹਮ, ਅੱਛਾ, ਪ੍ਰਾਈਸ ਕੀ ਕੀ ਹੈ?
ਸੌ ਰੁਪਏ, ਸਿਰਫ ਸੌ ਰੁਪਏ ਤੋਂ ਲੈ ਕੇ ਇੱਕ ਸੌ ਦਸ ਰੁਪਏ।
ਓਕੇ, ਸੋ ਉਸ ਪਲੇਟ ਦੇ ਵਿੱਚ ਕੀ ਕੀ ਆ ਜਾਂਦਾ?
ਮੈਮ, ਰਾਈਸ ਹੈ, ਰੁਮਾਲੀ ਰੋਟੀ ਹੈ, ਚਿਕਨ ਹੈ, ਜਿਹੜਾ ਆਪਾਂ ਪ੍ਰੋਵਾਈਡ ਕਰਦੇ ਹਾਂ ਕਸਟਮਰਸ ਨੂੰ। ਹਾਂਜੀ।
ਤੇ ਟਾਈਮਿੰਗ ਕੀ ਰਹਿੰਦੀ ਹੈ?
ਟਾਈਮਿੰਗ ਮੈਮ ਸਿਰਫ ਡੇਢ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਜੀ। ਹਾਂਜੀ, ਸਿਰਫ ਡੇਢ ਘੰਟੇ ਲਈ ਅਸੀਂ ਕਾਰਡ ਲਗਾਉਂਦੇ ਹਾਂ। ਹਾਂਜੀ।
ਅੱਛਾ, ਅ, ਜਿਵੇਂ ਅ, ਤਿਆਰੀਆਂ ਦਾ ਵੀ ਬਹੁਤ ਕੰਮ ਹੁੰਦਾ ਹੈ, ਤੇ ਤਿਆਰੀਆਂ ਕਦੋਂ ਸ਼ੁਰੂ ਕਰਦੇ ਹੋ ਇਹ ਸਾਰੀਆਂ ਬਣਾਉਣ ਦੀਆਂ?
ਬਸ ਜਾ ਕੇ ਜੀ ਤਿਆਰੀਆਂ ਸ਼ੁਰੂ ਹੋ ਜਾਂਦੀਆਂ, ਜਿੱਦਾਂ ਇੱਧਰੋਂ ਜਾਂਦੇ ਆ, ਘਰ ਜਾ ਕੇ ਜੀ ਕਦੀ ਪਿਆਜ਼ ਇਕੱਠੇ ਕਰਨੇ ਆ, ਕਦੀ ਕੁਝ ਕਰਨਾ, ਸਮਾਨ ਸਾਰਾ ਇਕੱਠਾ ਕਰਕੇ ਫਿਰ ਜੀ ਤਿਆਰੀ ਕਰਨ ਲੱਗ ਜਾਂਦੇ ਆ ਨਾਲ ਦੀ ਨਾਲ ਹੀ। ਹਾਂਜੀ।
ਸੋ ਅ, ਇੱਥੇ ਵੈਸੇ ਤੁਹਾਡੇ ਇੱਥੇ ਕਸਟਮਰਸ ਹੈਗੇ ਆ, ਤੇ ਮੈਂ ਸੋਚਦੀ ਆ ਵੀ ਕੋਈ ਗੱਲ ਕਰ ਸਕਦਾ ਇਹਨਾਂ ਤੋਂ ਰਿਸਪੌਂਸ ਲਈਏ ਵੀ ਕਿਵੇਂ ਦੇ। ਕੋਈ ਰਿਵਿਊ ਦਵੋਗੇ ਤੁਸੀਂ ਖਾਣੇ ਬਾਰੇ, ਕਿਵੇਂ ਦਾ ਖਾਣਾ?
ਖਾਣਾ ਤਾਂ ਬਹੁਤ ਵਧੀਆ ਹੈ।
ਅੱਛਾ, ਕਿੰਨੇ ਟਾਈਮ ਤੋਂ ਜੁੜੇ ਹੋ ਤੁਸੀਂ?
ਮੈਨੂੰ ਤਕਰੀਬਨ ਮੀ- ਮੈਂ ਤੀਸਰੀ ਜਾਂ ਚੌਥੀ ਵਾਰ ਆਇਆ।
ਕਿਸ ਨੇ ਰਿਕਮੈਂਡ ਕਰਿਆ ਸੀ?
ਨਹੀਂ, ਵੈਸੇ ਰੀਲਸ ਵਗੈਰਾ ਦੇਖੀਆਂ ਸੀਗੀਆਂ ਤੇ ਉਸ ਤੋਂ ਬਾਅਦ ਹੀ ਆਇਆ।
ਓਕੇ, ਸੋ ਅੱਗੇ ਵੀ ਰਿਕਮੈਂਡ ਕਰਿਆ?
ਹਾਂ ਹਾਂ, ਹੰਡਰਡ ਪਰਸੈਂਟ। ਦੇਖੋ, ਮੇਰਾ ਟੈਕਸੀ ਲਾਈਨ ਦਾ ਕੰਮ ਹੈ ਤੇ ਦਿੱਲੀ, ਮਨਾਲੀ ਵਗੈਰਾ ਹਰ ਜਗ੍ਹਾ ਖਾਈਦਾ।
ਹਾਂ। ਹੂੰ
ਨਾਨ ਵੈਜ ਬਹੁਤ ਵਧੀਆ, ਠੀਕ ਹੈ, ਤੇ ਪਰ ਬੈਸਟ ਜੋ ਭਾਜੀ ਬਣਾਉਂਦੇ ਨਾ, ਬੈਸਟ ਹੈ। ਮੈਂ ਰਿਪੀਟ ਆਉਂਦਾ ਬਾਰ ਬਾਰ, ਸਪੈਸ਼ਲ ਆਇਆ ਹੁਣ ਇਸ ਟਾਈਮ ਵੀ ਸਨੀ ਇਨਕਲੇਵ ਤੋਂ ਇੱਥੇ ਆਇਆ ਸਪੈਸ਼ਲ ਖਾਣ ਵਾਸਤੇ, ਲੰਚ ਲਈ।
ਅੱਛਾ, ਬਹੁਤ ਵਧੀਆ। ਸੋ ਬਾਕੀਆਂ ਨਾਲ ਵੀ ਗੱਲਬਾਤ ਕਰਦੇ ਆ। ਇੱਥੇ ਇਹਨਾਂ ਨੇ ਵੀ ਖਾਧਾ, ਇਹਨਾਂ ਨੂੰ ਪੁੱਛਦੇ ਆ। ਸਰ, ਹੁਣ ਰਿਵਿਊ ਦੇ ਸਕਦੇ ਹੋ ਤੁਸੀਂ? ਟੇਸਟ ਕਰ ਲਿਆ, ਕਿਵੇਂ ਦਾ? ਤੁਸੀਂ ਫਸਟ ਟਾਈਮ ਟਰਾਈ ਕੀਤਾ ਹੈ ਨਾ? ਜਦੋਂ ਆਪਾਂ ਇਹਨਾਂ ਨਾਲ ਗੱਲ ਕਰਨੀ ਸੀ, ਇਹਨਾਂ ਨੇ ਕਿਹਾ ਸੀਗਾ ਵੀ ਅਸੀਂ ਫਸਟ ਟਾਈਮ ਟਰਾਈ ਕਰਨਾ ਹੈ। ਸੋ ਕਿਵੇਂ ਦਾ ਟੇਸਟ ਲੱਗਾ ਤੁਹਾਨੂੰ?
ਮਤਲਬ it was good, ਵਧੀਆ ਲੱਗਿਆ ਓਵਰਆਲ, ਠੀਕ ਆ।
Okay, ਤੁਸੀਂ ਹੋਰ ਜਗ੍ਹਾ ਵੀ ਚਿਕਨ ਟਰਾਈ ਕੀਤਾ ਹੋਣਾ ਹੈ, ਸੋ ਉਹਨਾਂ ਦੇ ਮੁਕਾਬਲੇ?
ਮੈਂ ਬੇਸਿਕਲੀ ਘੱਟ ਹੀ ਖਾਂਦਾ ਚਿਕਨ, ਇਹ ਜਦੋਂ ਹੈਗੇ ਚਿਕਨ ਫਰੀਕਰਸ, ਇਹਨਾਂ ਨੂੰ ਪੁੱਛੋ।
ਓਕੇ, ਅੱਛਾ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਕਿਵੇਂ ਦਾ ਲੱਗਾ? ਹਾਂ, ਚਲੋ ਰੋਟੀ ਖਾ ਕੇ ਦੇ ਦਿਓ।
ਰੋਟੀ ਖਾ ਕੇ ਦੇ ਦਿੰਦੇ।
ਚਲੋ ਇਹਨਾਂ ਨੂੰ ਰੋਟੀ ਖਾ ਕੇ ਰਿਵਿਊ ਦੇਣਾ ਹੈ। ਸੋ ਅਸੀਂ ਪਹੁੰਚੇ ਸੀਗੇ Mohali ਦੇ ਪੰਜ ਫੇਸ। ਸੋ ਇੱਕ ਵਾਰੀ ਲੋਕੇਸ਼ਨ ਪੁੱਛ ਲੈਂਦੇ ਆ, ਟਾਈਮਿੰਗ ਪੁੱਛ ਲੈਂਦੇ ਆ ਐਂਡ ਪ੍ਰਾਈਸ ਤੁਹਾਨੂੰ ਪਤਾ ਲੱਗ ਚੁੱਕਿਆ ਵੀ ਹੰਡਰਡ ਰੁਪੀਸ ਇਸ ਦਾ ਪ੍ਰਾਈਸ ਹੈ। ਸੋ ਇੱਥੇ ਪੰਜ ਫੇਸ ਤੁਸੀਂ ਆਣਾ ਹੈ।
ਹਾਂਜੀ, ਤੁਹਾਡੀ ਰੋਟੀ ਕੁਛ ਸੀਗਾ ਐਕਸਟਰਾ?
ਰੋਟੀ ਐਕਸਟਰਾ ਸੀਗੀ ਨਾ।
ਬਸ ਦੱਸ।
ਸੋ ਸਰ, ਇੱਕ ਵਾਰੀ ਲੋਕੇਸ਼ਨ ਐਂਡ ਟਾਈਮਿੰਗ ਦੱਸ।
ਸ਼ੋਰ ਮੈਮ। ਮੈਮ, ਜਿਹੜੀ ਇਹ ਲੋਕੇਸ਼ਨ ਹੈ ਚਾਰ ਫੇਜ਼ ਨੀਅਰ ਬੋਂਗਵਿਲਾ ਪਾਰਕ, ਆਪੋਜ਼ਿਟ ਕਲਿਆਣ ਜੁਐਲਰਸ ਆ। ਔਰ ਜਿਹੜੀ ਟਾਈਮਿੰਗਸ ਆਪਣੀਆਂ ਰਹਿਣਗੀਆਂ, ਉਹ ਡੇਢ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਦੀ ਟਾਈਮਿੰਗਸ ਹੈ ਜੀ।
ਔਰ ਕਿਸੇ ਦਿਨ ਆਫ?
ਸੰਡੇ ਆਫ ਹੈ ਜੀ।
Sunday off.
ਹਾਂਜੀ, ਉਹ ਕਿਉਂਕਿ ਉਹ ਵੀ ਤਾਂ ਰੀਜ਼ਨ ਹੈ ਕਿ ਮੇਰੀ ਬੇਟੀ ਕ੍ਰੈਚ ਹੁੰਦੀ ਹੈ, ਉਹਦੇ ਲਈ ਆਪਾਂ ਟਾਈਮ ਸਪੈਂਡ ਕਰਨਾ ਹੁੰਦਾ ਜੀ।
ਠੀਕ ਹੈ, ਇਹ ਵੀ ਬਹੁਤ ਵਧੀਆ ਗੱਲ ਆ, ਬੱਚਿਆਂ ਦੇ ਨਾਲ ਟਾਈਮ ਸਪੈਂਡ ਵੀ ਕਰਨਾ ਚਾਹੀਦਾ।
ਹਾਂਜੀ।
ਸੋ ਤੁਹਾਨੂੰ ਪਤਾ ਲੱਗ ਗਿਆ ਵੀ ਸੰਡੇ ਦੇ ਦਿਨ ਛੁੱਟੀ ਹੁੰਦੀ ਆ, ਅਦਰਵਾਈਜ਼ ਸਾਰੇ ਦਿਨ ਇਹ ਇੱਥੇ ਹੀ ਹੁੰਦੇ ਆ ਐਂਡ ਡੇਢ ਵਜੇ ਤੋਂ ਤਿੰਨ ਵਜੇ ਦੀ ਟਾਈਮਿੰਗ ਆ। ਉਸ ਤੋਂ ਬਾਅਦ ਤਾਂ ਜੀ ਇਹਨਾਂ ਦੇ ਕੋਲ ਖਾਲੀ ਹੋ ਜਾਂਦਾ, ਕਿਉਂਕਿ ਟੇਸਟ ਤੁਸੀਂ ਸੁਣਿਆ ਵੀ ਲੋਕਾਂ ਦੇ ਵੱਲੋਂ ਵੀ ਉਹਨਾਂ ਪਸੰਦ ਆ ਰਿਹਾ ਉਹਨਾਂ ਨੂੰ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦਿਓ ਇਜਾਜ਼ਤ ਤੇ ਦੇਖਦੇ ਰਹੋ ਦੈਨਿਕ ਸਵੇਰਾ।